ਘਰ ਵਿੱਚ ਬਣੀ ਹੋਈ ਕੱਪੜੇ ਦੀ ਲੰਗੋਟ। ਅੱਜ ਅਸੀਂ ਸਿੱਖਾਂਗੇ ਕਿ ਘਰ ਵਿੱਚ ਸੂਤੀ ਕੱਪੜੇ ਦਾ ਲੰਗੋਟ ਕਿਵੇਂ ਬਣਦਾ ਹੈ। ਸ਼ੁਰੂ ਕਰਨ ਲਈ ਇੱਕ ਸਾਫ਼ ਕੱਪੜਾ ਸੂਤੀ ਦਾ ਚਕੋਰ ਆਕਾਰ ਵਿੱਚ ਲਓ। ਹੁਣ ਇਸ ਕੱਪੜੇ ਨੂੰ ਅੱਧ ਵਿੱਚ ਇਸ ਤਰ੍ਹਾਂ ਮੋੜੋ ਅਤੇ ਫਿਰ ਇੱਕ ਵਰਗ ਬਣਾਉਣ ਲਈ ਇਸ ਨੂੰ ਦੁਬਾਰਾ ਫੋਲਡ ਕਰੋ। ਇਸ ਤਰ੍ਹਾਂ। ਵਰਗ ਦੇ ਖੁੱਲ੍ਹੇ ਸਿਰੇ ਨੂੰ ਆਪਣੇ ਵੱਲ ਰੱਖੋ। ਫਿਰ ਇਸ ਨੂੰ ਧਿਆਨ ਨਾਲ ਖੋਲ੍ਹਣ ਲਈ ਉੱਪਰੀ ਪਰਤ ਦੇ ਸਿਰੇ ਨੂੰ ਫੜੋ। ਬਾਹਰ ਵੱਲ, ਖੱਬੇ ਪਾਸੇ, ਇਸ ਤਰੀਕੇ ਨਾਲ ਇੱਕ ਤਿਕੋਣ ਬਣਾਉਣ ਲਈ। ਤਿਕੋਣ ਦੇ ਨਾਲ ਹੁਣ ਕੱਪੜੇ ਨੂੰ ਉਲਟੇ ਪਾਸੇ ਕਰੋ। ਹੁਣ ਤੁਹਾਡੇ ਕੋਲ ਕੱਪੜੇ ਦਾ ਵਰਗਾਕਾਰ ਹਿੱਸਾ ਤੁਹਾਡੇ ਖੱਬੇ ਪਾਸੇ ਹੈ। ਵਰਗ ਦੇ ਬਾਹਰਲੇ ਪਾਸੇ ਨੂੰ ਤਿੰਨ ਵਾਰ ਅੰਦਰ ਵੱਲ ਮੋੜੋ, ਇਸ ਤਰ੍ਹਾਂ। ਇਹ ਪਹਿਲੀ ਪਰਤ ਹੈ, ਇਹ ਹੈ ਦੂਜੀ ਪਰਤ ਅਤੇ ਇਹ ਹੈ ਤੀਜੀ ਪਰਤ। ਹੁਣ ਤੁਹਾਡੇ ਬੱਚੇ ਦਾ ਲੰਗੋਟ ਤਿਆਰ ਹੈ। ਹੁਣ ਅਸੀਂ ਸਿੱਖਾਂਗੇ ਕਿ ਬੱਚੇ ਨੂੰ ਇਹ ਲੰਗੋਟ ਕਿਵੇਂ ਬੰਨ੍ਹਣਾ ਹੈ। ਮੇਰੇ ਕੋਲ ਇੱਥੇ ਇੱਕ ਗੁੱਡੀ ਹੈ। ਇਸ ਗੁੱਡੀ ਦੇ ਸਰੀਰ ਤੇ ਕੱਪੜੇ ਹਨ, ਪਰ ਬੱਚੇ ਦਾ ਲੰਗੋਟ ਬੰਨ੍ਹਣ ਲਈ ਤੁਹਾਨੂੰ ਬੱਚੇ ਦੇ ਕੱਪੜੇ ਉਤਾਰਨੇ ਪੈਣਗੇ। ਕੱਪੜੇ ਉਤਾਰਨ ਤੋਂ ਬਾਅਦ ਇਸ ਨੂੰ ਇਸ ਤਰ੍ਹਾਂ ਬੰਨ੍ਹੋ। ਲੰਗੋਟ ਦੇ ਵਿਚਕਾਰਲੇ ਸਿਰੇ ਨੂੰ ਬੱਚੇ ਦੀਆਂ ਲੱਤਾਂ ਵਿਚਕਾਰ ਉੱਪਰ ਵੱਲ ਮੋੜੋ। ਫਿਰ ਇਸ ਤਰ੍ਹਾਂ ਇੱਕ ਪਾਸੇ ਨੂੰ ਉੱਪਰ ਵੱਲ ਲਪੇਟੋ ਅਤੇ ਫਿਰ ਦੂਜੇ ਪਾਸੇ ਨੂੰ ਅੱਗੇ ਮੋੜੋ। ਹੁਣ ਤੁਹਾਡੇ ਕੋਲ ਲੰਗੋਟ ਦੇ ਤਿੰਨੋਂ ਸਿਰੇ ਇਕੱਠੇ ਹਨ। ਤੁਸੀਂ ਲੰਗੋਟ ਦੇ ਇਹਨਾਂ ਤਿੰਨਾਂ ਸਿਰਿਆਂ ਨੂੰ ਇਕੱਠੇ ਬੰਨ੍ਹ ਸਕਦੇ ਹੋ। ਹੁਣ ਅਸੀਂ ਸਿੱਖਾਂਗੇ ਇਸ ਘਰੇਲੂ ਬਣੀ ਸੂਤੀ ਕੱਛੀ ਦੇ ਫਾਇਦੇ। ਜਿਵੇਂ ਕਿ ਤੁਸੀਂ ਇਸ ਲੰਗੋਟ ਨੂੰ ਬਣਾਉਣ ਲਈ ਨਰਮ, ਸਾਫ਼ ਸੂਤੀ ਕੱਪੜੇ ਦੀ ਵਰਤੋਂ ਕੀਤੀ ਏ, ਤੁਹਾਡੇ ਬੱਚੇ ਦੀ ਚਮੜੀ ਤੇ ਕੱਪੜੇ ਦੇ ਕਾਰਨ ਕੋਈ ਥੱਪੜ ਜਾਂ ਛਾਲੇ ਨਹੀਂ ਹੋਣਗੇ। ਤੁਹਾਡੇ ਬੱਚੇ ਦੀ ਚਮੜੀ ਤੇ ਕੱਪੜੇ ਦੇ ਕਾਰਨ ਕੋਈ ਥੱਪੜ ਜਾਂ ਛਾਲੇ ਨਹੀਂ ਹੋਣਗੇ। ਤੁਸੀਂ ਵਿਚਕਾਰਲੇ ਹਿੱਸੇ ਨੂੰ ਬਣਾਉਣ ਲਈ ਕੱਪੜੇ ਨੂੰ ਤਿੰਨ ਵਾਰ ਫੋਲਡ ਕਰੋ। ਇਸ ਲਈ ਇਹ ਪਰਤਾਂ ਵਿੱਚ ਸੰਘਣਾ ਹੋਏਗਾ ਅਤੇ ਜਦੋਂ ਬੱਚੇ ਦੀ ਟੱਟੀ ਅਤੇ ਪਿਸ਼ਾਬ ਲੰਘਦਾ ਹੈ ਤਾਂ ਜ਼ਿਆਦਾ ਪਾਣੀ ਸੋਖਣ ਦੇ ਯੋਗ ਹੋਵੇਗਾ। ਤੁਸੀਂ ਇਸ ਲੰਗੋਟ ਨੂੰ ਧੋਣ ਤੋਂ ਬਾਅਦ ਵਾਰ-ਵਾਰ ਦੁਬਾਰਾ ਵਰਤ ਸਕਦੇ ਹੋ। ਕਿਰਪਾ ਕਰਕੇ ਯਾਦ ਰੱਖੋ ਕਿ ਇੱਕ ਵਾਰ ਲੰਗੋਟ ਦੀ ਵਰਤੋਂ ਕਰਨ ਤੋਂ ਬਾਅਦ ਤੁਹਾਨੂੰ ਇਸ ਨੂੰ ਗਰਮ ਪਾਣੀ ਅਤੇ ਸਾਬਣ ਨਾਲ ਚੰਗੀ ਤਰ੍ਹਾਂ ਧੋਣਾ ਚਾਹੀਦਾ ਹੈ ਅਤੇ ਧੁੱਪ ਵਿੱਚ ਸੁਖਾ ਲੈਣਾ ਚਾਹੀਦਾ ਹੈ। ਕੱਪੜੇ ਨੂੰ ਗਰਮ ਪਾਣੀ ਨਾਲ ਧੋ ਕੇ ਧੁੱਪ ਵਿੱਚ ਸੁਕਾਉਣ ਨਾਲ ਤੁਹਾਡੇ ਬੱਚੇ ਨੂੰ ਲਾਗ ਨਹੀਂ ਲੱਗੇਗੀ। ਹੁਣ ਤੁਸੀਂ ਘਰ ਵਿੱਚ ਆਪਣੇ ਬੱਚੇ ਲਈ ਕਾਫ਼ੀ ਸਾਰੇ ਲੰਗੋਟ ਬਣਾ ਸਕਦੇ ਹੋ। ਤੁਹਾਡਾ ਧੰਨਵਾਦ।